ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ SBI card ਅਤੇ ਵਰਲਡ ਕੈਂਸਰ ਕੇਅਰ ਦੀ ਟੀਮ ਵੱਲੋਂ ਸਾਂਝਾ ਉਪਰਾਲਾ ਬਾਬਾ ਸ਼੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ, ਜੋ ਕਿ ਕੈਂਸਰ ਦੇ ਬਾਰੇ ਸਾਰੀ ਜਾਣਕਾਰੀ ਜਾਗਰੂਕਤਾ ਕੈਂਪ ਇਹ ਲਗਾਇਆ ਗਿਆ ਹੈ। ਸੋ ਇਹ ਸਾਰੀ ਸੁਸਾਇਟੀ, ਬਾਬਾ ਸ਼੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਅਤੇ ਵਰਲਡ ਕੈਂਸਰ ਕੇਅਰ ਦੀ ਸਾਰੀ ਟੀਮ ਵੱਲੋਂ ਇਹ ਸਾਂਝਾ ਉਪਰਾਲਾ ਹੈ ਔਰ ਇਸ ਉਪਰਾਲੇ ਦੇ ਨਾਲ ਜਿਹੜਾ ਪਤਾ ਲੱਗਦਾ ਰਹਿੰਦਾ ਕਿ ਮਰੀਜ਼ ਕਿਸ ਸਟੇਜ ਤੇ ਕੈਂਸਰ ਕਿਸੇ ਨੂੰ ਹੈ, ਕਿਉਂਕਿ ਪਹਿਲੀ ਜਾਂ ਦੂਜੀ ਸਟੇਜ ਤੇ ਜੇ ਕਿਤੇ ਕਿਸੇ ਨੂੰ ਕੈਂਸਰ ਹੁੰਦਾ ਵੀ ਆ ਤੇ ਉਹ ਆਪਾਂ ਉਸ ਨੂੰ ਆਪਾਂ ਉਸ ਬਿਮਾਰੀ ਤੇ ਜਿਹਨਾਂ ਨੂੰ ਆਪਾਂ ਰੋਕਥਾਮ ਕਰ ਸਕਦੇ ਹਾਂ। ਸੋ ਇਸ ਕਰਕੇ ਸਾਡਾ ਮਨ ਸੀ ਕਿ ਇਹ ਇਹੋ ਜਿਹੇ ਉਪਰਾਲੇ ਜਿਹੜੇ ਹੁੰਦੇ ਰਹਿਣ, ਲੋਕਾਂ ਵਿੱਚ ਇੱਕ ਜਾਗਰੂਕਤਾ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ ਸਾਨੂੰ ਕੋਈ ਰੋਗ ਤੇ ਨਹੀਂ ਹੈ। ਇਹ ਰੋਗ ਮੁਕਤ ਮੁਕਤ ਕਰਨ ਵਾਸਤੇ ਕਹਿ ਲਓ ਜਾਂ ਰੋਗ ਨੂੰ ਜਾਣੂ ਕਰਾਉਣ ਵਾਸਤੇ ਇਹ ਜਿਹੜਾ ਇਹ ਸਾਂਝਾ ਉਪਰਾਲਾ ਕੀਤਾ ਗਿਆ। ਸਾਡੇ ਸਤਿਕਾਰਯੋਗ ਸਰਦਾਰ ਜਗੀਰ ਸਿੰਘ ਜੀ ਪੱਤੜ, ਸਰਦਾਰ ਬਲਰਾਜ ਸਿੰਘ ਜੀ ਯੂਕੇ ਤੋਂ, ਉਹਨਾਂ ਦਾ ਬੜਾ ਸਹਿਯੋਗ ਆ ਇਸ ਕੈਂਪ ਦੇ ਵਿੱਚ ਔਰ ਸਾਡੀ ਸਮੁੱਚੀ ਟੀਮ ਦਾ ਮੈਂ ਦਿਲੋਂ ਦਿਲੋਂ ਧੰਨਵਾਦ ਕਰਦਾ ਜੋ ਹਰ ਟਾਈਮ ਸੇਵਾ ਦੇ ਵਿੱਚ ਇਹ ਤਤਪਰ ਰਹਿੰਦੇ ਆ। ਸੋ ਮੈਂ ਬਹੁਤ ਬਹੁਤ ਸਾਰਿਆਂ ਦਾ ਰਿਣੀ ਆ।
ਬਾਬਾ ਜੀ, ਕਿੰਨੀ ਕੁ ਇੱਥੇ ਲੋਕ ਆ ਰਹੇ ਆਪਣਾ ਚੈੱਕਅਪ?
ਅੱਜ ਤਕਰੀਬਨ 400 500 ਮਰੀਜ਼ ਜਿਹੜੇ ਆ ਉਹ ਚੈੱਕਅਪ ਕਰਾ ਕੇ ਜਾਣਗੇ ਇੱਥੋਂ ਔਰ ਖੂਨਦਾਨ ਕੈਂਪ ਵੀ ਨਾਲ ਚੱਲ ਰਿਹਾ।
ਕੀ ਤੁਹਾਡਾ ਮੈਸੇਜ ਹੈਗਾ ਸੰਸਥਾ ਦਾ?
ਦੇਖੋ, ਸਾਡਾ ਤੇ ਮੈਸੇਜ ਮਨੁੱਖਤਾ ਦੀ ਸੇਵਾ ਦਾ ਵਾ ਵੀ ਆਪਾਂ ਇਹੋ ਜਿਹੇ ਉਪਰਾਲੇ ਸਾਰੇ ਰਲ ਮਿਲ ਕੇ ਕਰਿਆ ਕਰੀਏ ਔਰ ਇੱਕ ਮਨੁੱਖਤਾ ਦੇ ਭਲੇ ਵਾਸਤੇ ਜਿੰਨਾ ਵੀ ਆਪਣੇ ਕੋਲੋਂ ਲੋਕ ਹਿੱਤ ਦੇ ਵਿੱਚ ਸੇਵਾ ਹੁੰਦੀ ਆ, ਉਹ ਜ਼ਰੂਰ ਕਰਨੀ ਚਾਹੀਦੀ ਹੈ।
ਵਰਲਡ ਕੈਂਸਰ ਕੇਅਰ SBI card ਦੇ CSR ਦੇ ਸਹਿਯੋਗ ਦੇ ਨਾਲ ਪਹੁੰਚੀ ਆ ਇਸ ਸਥਾਨ ਦੇ ਉੱਤੇ। ਮੈਂ ਧੰਨਵਾਦ ਕਰਦਾ ਹਾਂ ਬਾਬਾ ਰਣਜੀਤ ਸਿੰਘ ਜੀ ਉਹਨਾਂ ਦਾ, ਬੜੇ ਸੋਹਣੇ ਪ੍ਰਬੰਧ ਕੀਤੇ ਆ। ਔਰ ਜਿਹੜੀ ਵਰਲਡ ਕੈਂਸਰ ਕੇਅਰ ਆਪਣੀ ਚਾਰ ਮੋਬਾਈਲ ਬੱਸਾਂ ਲੈ ਕੇ ਪਹੁੰਚੀ ਆ, ਜਿਹਦੇ 'ਚ ਬ੍ਰੈਸਟ ਕੈਂਸਰ ਦੀ ਜਾਂਚ ਲਈ ਮੈਮੋਗ੍ਰਾਫੀ ਟੈਸਟਿੰਗ ਕੀਤੀ ਜਾ ਰਹੀ ਹੈ, ਬੱਚੇਦਾਨੀ ਦੀ ਜਾਂਚ ਲਈ ਪੈਪ ਸਮੀਅਰ ਕਰ ਰਹੇ ਆ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ PSA test ਕਰ ਰਹੇ ਆ, ਬਲੱਡ ਟੈਸਟ ਦੀ ਜਿਹੜੀ ਉਹ ਪ੍ਰੋਵੀਜ਼ਨ ਹੈਗੀ ਹੈ, ਮੂੰਹ ਤੇ ਗਲੇ ਦੀ ਜਾਂਚ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਨਾਲ ਹੀ ਸ਼ੂਗਰ ਹੈ, BP check ਕੀਤਾ ਜਾ ਰਿਹਾ, ਦਵਾਈਆਂ ਦਾ ਖੁੱਲ੍ਹਾ ਲੰਗਰ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ 1 ਟੂ 1 ਕਾਉਂਸਲਿੰਗ ਹੋ ਰਹੀ ਹੈ, ਲਿਟਰੇਚਰ ਦੇ ਰਹੇ ਆ, ਲੋਕਾਂ ਨੂੰ ਕੈਂਸਰ ਬਾਰੇ ਗਾਈਡ ਕਰ ਰਹੇ ਹਾਂ। ਸਾਡਾ ਜਿਹੜਾ ਮਕਸਦ ਹੁੰਦਾ ਹੈ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਨਾ ਹੈ। ਤੰਦਰੁਸਤ ਲੋਕਾਂ ਨੂੰ ਅਸੀਂ ਕਾਲ ਕਰਦੇ ਹਾਂ, ਉਹਨਾਂ ਕੋਲ ਲੱਛਣ ਪੁੱਛਦੇ ਹਾਂ ਤੇ ਲੱਛਣ ਦੇ ਆਧਾਰ ਤੇ ਕੈਂਸਰ ਨੂੰ ਪਹਿਲਾਂ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕੈਂਸਰ ਜਿਹੜਾ ਰਾਤੋਂ ਰਾਤ ਨਹੀਂ ਆਉਂਦਾ, ਇਹਨੂੰ ਬਣਨ ਲੱਗਿਆਂ ਸਾਲ ਲੱਗ ਜਾਂਦਾ ਹੈ। ਉਸੇ ਸਮੇਂ ਦੌਰਾਨ ਅਗਰ ਅਸੀਂ ਇਹਨੂੰ ਪਹਿਲੋਂ ਪਛਾਣ ਲਈਏ ਤੇ ਆਪਾਂ ਇਹਦਾ ਜਿਹੜਾ ਇਲਾਜ ਕਰਵਾ ਸਕਦੇ ਹਾਂ। ਉਸੇ ਲੜੀ ਤਹਿਤ ਜਿਹੜੀ ਹੈ ਵਰਲਡ ਕੈਂਸਰ ਕੇਅਰ ਔਰ SBI card ਜਿਹੜੀ ਹੈ ਇਨੀਸ਼ੀਏਟਿਵ ਲਗਾਤਾਰ ਲੈ ਰਹੀ ਹੈ ਔਰ ਅਸੀਂ ਲਗਾਤਾਰ ਅੱਗੇ ਵਧ ਰਹੇ ਹਾਂ। ਉਸੇ ਲੜੀ ਤਹਿਤ ਅੱਜ ਇੱਥੇ ਪਹੁੰਚੇ ਹਾਂ। ਹੁਣ ਤੱਕ ਅਪਰੋਕਸੀਮੇਟਲੀ ਕੋਈ 100 ਤੋਂ ਉੱਪਰ ਲੋਕਾਂ ਨੇ ਆਪਣੀ ਜਿਹੜੀ ਹੈ ਜਾਂਚ ਕਰਾ ਲਈ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਲੋਕ ਫਾਇਦਾ ਲੈਣ ਤਾਂ ਕਿ ਆਪਾਂ ਇਸ ਬਿਮਾਰੀ ਨੂੰ ਠੱਲ੍ਹ ਪਾ ਸਕੀਏ।
ਕੀ ਸਾਹਮਣੇ ਕੀ ਆ ਰਿਹਾ?
ਦੇਖੋ ਜੀ, ਸਾਡੇ ਕੋਲ ਟੋਟਲੀ ਹੈਲਥੀ ਲੋਕ ਆਉਂਦੇ ਆ, ਬਿਲਕੁਲ ਤੰਦਰੁਸਤ ਲੋਕ ਆਉਂਦੇ ਆ। ਕਈ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਜਿਵੇਂ ਲੇਡੀਜ਼ ਬ੍ਰੈਸਟ ਕੈਂਸਰ ਦੀ ਬੜੀ ਅੱਜਕੱਲ੍ਹ ਕਾਮਨ ਹੋ ਰਹੀਆਂ, ਛਾਤੀ 'ਚ ਗੰਢ ਬਣਦੀ ਹੈ, ਨਿੱਪਲ 'ਚੋਂ ਰੇਸ਼ਾ ਵਗਦਾ, ਐਵੇਂ ਬੰਦਿਆਂ ਦੇ ਵਿੱਚ ਗਦੂਦਾਂ ਦਾ ਜਿਹੜਾ ਉਹ ਬੜੀ ਪ੍ਰੋਬਲਮ ਆ ਰਹੀ ਹੈ, ਲੀਵਰ ਕੈਂਸਰ ਦੀ ਜਿਹੜੀ ਪ੍ਰੋਬਲਮ ਜਿਹੜੀ ਕਾਫੀ ਆ ਰਹੀ ਹੈ। ਸੋ ਕੁੱਲ ਮਿਲਾ ਕੇ ਜਿਹੜਾ ਇਹ ਕੈਂਪ ਹੈ, ਕੈਂਸਰ ਨੂੰ ਪਹਿਲੋਂ ਫੜਨ ਦੇ ਵਾਸਤੇ ਰੱਖਿਆ ਹੁੰਦਾ ਸੀ ਔਰ ਉਹ ਸਟੇਜ ਤੇ ਰੱਖਿਆ ਹੁੰਦਾ ਜਦੋਂ ਅਜੇ ਕੈਂਸਰ ਬਣਿਆ ਨਹੀਂ, ਸਿਰਫ ਇੱਕ ਸ਼ੱਕ ਹੈ। ਉਹ ਜਿਹੜਾ ਸਸਪੈਕਟਡ ਕੈਟਾਗਰੀ ਹੈ, ਜਿਹੜਾ ਸ਼ੱਕ ਹੈ, ਉਹਨੂੰ ਅਸੀਂ ਨਾਰਮਲ ਕਰਨਾ ਹੁੰਦਾ, ਇਹ ਸਾਡਾ ਕੰਮ ਹੈ।
ਸਰ, ਇਹ ਜਿੱਦਾਂ ਤੁਸੀਂ ਟੈਸਟ ਕਰਦੇ ਹੋ, ਇਹ ਨਾਰਮਲ ਤੌਰ ਤੇ ਆਪਾਂ ਕਿਸੇ ਹਸਪੀਟਲ ਤੋਂ ਕਰਾਉਂਦੇ ਹਾਂ ਤਾਂ ਉਹ 'ਚ ਕਿੰਨਾ ਕੁ ਖਰਚਾ ਆਉਂਦਾ?
ਦੇਖੋ ਜੀ, ਬੜੇ ਮਹਿੰਗੇ ਟੈਸਟ ਹੈ। ਜੇ ਮੈਂ ਆਪਣੀਆਂ ਬੱਸਾਂ ਦੀ ਕੋਸਟ ਦੀ ਗੱਲ ਕਰਾਂ ਤੇ ਕੁੱਲ ਮਿਲਾ ਕੇ ਕੋਈ 4 ਤੋਂ 5 ਕਰੋੜ ਦਾ ਚੱਲਦਾ ਫਿਰਦਾ ਹਸਪਤਾਲ ਤੁਹਾਡੇ ਕੋਲੇ ਪਹੁੰਚਿਆ ਹੋਇਆ ਇੱਥੇ। ਕੱਲੇ ਕੱਲੇ ਟੈਸਟ ਦੀ ਕੀਮਤ 10-10 ਹਜ਼ਾਰ ਰੁਪਏ ਦੀ ਹੈ। ਮੈਮੋਗ੍ਰਾਫੀ ਕੋਈ 7-8 ਹਜ਼ਾਰ ਰੁਪਏ ਦਾ ਟੈਸਟ ਹੈਗਾ, ਜਿਹੜਾ ਗਦੂਦਾਂ ਦਾ ਟੈਸਟ ਹੈ, ਉਹ ਵੀ ਜਿਹੜੀ ਬਲੱਡ ਸੈਂਪਲਿੰਗ ਬੜੀ ਮਹਿੰਗੀ ਹੈਗੀ ਹੈ। ਸੋ ਬੜੇ ਮਹਿੰਗੇ ਟੈਸਟ ਹੈ। ਅਗਰ ਇੱਕ ਆਦਮੀ ਨੇ ਸਾਰੇ ਟੈਸਟ ਕਰਾਉਣੇ ਹੋਣ ਤੇ ਸਾਡਾ ਲਗਭਗ 10,000 ਦਾ ਖਰਚਾ ਜਿਹੜਾ ਆ ਜਾਂਦਾ ਹੈ। ਲੇਕਿਨ ਇੱਥੇ ਬਿਲਕੁਲ ਫ੍ਰੀ ਹੈ, ਸੰਗਤ ਦੇ ਵਿੱਚ ਬਿਲਕੁਲ ਫ੍ਰੀ ਹੈ, ਬਲਕਿ ਬਾਕੀ ਥਾਵਾਂ ਤੇ ਵੀ ਜਿੰਨੀ ਵਰਲਡ ਕੈਂਸਰ ਸਹੂਲਤਾਂ ਦਿੰਦੀ ਹੈ, ਉਹ ਬਿਲਕੁਲ ਨਿਸ਼ੁਲਕ ਹੈਗੀਆਂ, ਬਿਲਕੁਲ ਫ੍ਰੀ ਹੈ।
ਕੀ ਮੈਸੇਜ ਹੈਗਾ ਤੁਹਾਡਾ?
ਮੇਰਾ ਮੈਸੇਜ ਹਮੇਸ਼ਾ ਇਹੀ ਹੁੰਦਾ ਜੀ, ਤੰਦਰੁਸਤ ਲੋਕ ਖੁੱਲ੍ਹ ਕੇ ਬਾਹਰ ਆਉਣ, ਕਿਉਂਕਿ ਪੂਰੇ ਇੰਡੀਆ ਦੀ ਗੱਲ ਕਰਾਂ ਤੇ 15 ਲੱਖ ਲੋਕਾਂ ਨੂੰ ਹਰ ਸਾਲ ਕੈਂਸਰ ਹੁੰਦਾ ਹੈ, ਜਿਸ 'ਚੋਂ 10 ਲੱਖ ਲੋਕਾਂ ਦੀ ਮੌਤ ਹੋ ਜਾਂਦੀ ਹੈ। ਵੱਡਾ ਕਾਰਨ ਕੀ ਹੈ? ਅਗਿਆਨਤਾ। ਲੋਕ ਇਹਦੇ ਬਾਰੇ ਸੁਣਨਾ ਨਹੀਂ ਚਾਹੁੰਦੇ, ਗੱਲ ਨਹੀਂ ਕਰਨਾ ਚਾਹੁੰਦੇ। ਪਰ ਜੇ ਇੱਕ ਤੰਦਰੁਸਤ ਬੰਦਾ ਇਹਦੇ ਬਾਰੇ ਜਾਣਕਾਰੀ ਹਾਸਲ ਕਰ ਲਊਗਾ, ਕੇਵਲ ਜਾਣਕਾਰੀ ਹਾਸਲ ਕਰ ਲੇਗਾ, ਤੇ ਉਹਨੂੰ ਸਾਰੀ ਜ਼ਿੰਦਗੀ ਕੈਂਸਰ ਨਹੀਂ ਹੋਊਗਾ। ਇਸ ਗੱਲ ਤੋਂ ਅਸੀਂ ਦੂਰ ਭੱਜਦੇ ਹਾਂ, ਜਿਹਦੇ ਕਾਰਨ ਅਸੀਂ ਬਿਮਾਰੀ ਦੀ ਲਪੇਟ 'ਚ ਆ ਰਹੇ ਹਾਂ। ਕੱਲਾ ਕੈਂਸਰ ਬੰਦੇ ਨੂੰ ਨਹੀਂ ਮਾਰਦੀ, ਘਰ ਨੂੰ ਵੀ ਤਬਾਹ ਕਰ ਦਿੰਦੀ ਹੈ। ਕੋਈ ਬੜੀ ਮਹਿੰਗੀ ਬਿਮਾਰੀ ਹੈ, ਲੱਖਾਂ ਰੁਪਏ ਦਾ ਖਰਚਾ ਆ ਜਾਂਦਾ। ਉਸ ਫਾਈਨੈਂਸ਼ੀਅਲ ਬਰਡਨ ਤੋਂ ਬਚਣ ਲਈ, ਉਸ ਜਾਨ ਤੋਂ ਬਚਣ ਲਈ ਸਾਨੂੰ ਚਾਹੀਦਾ ਹੈ ਕਿ ਇਹਦੇ ਬਾਰੇ ਜਿਹੜੀ ਜਾਣਕਾਰੀ ਹਾਸਲ
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ੍ਰੀ ਚੰਦ ਨਿਸ਼ਕਾਮ ਸੇਵਾ ਸੁਸਾਇਟੀ ਦੇ ਸੰਸਥਾਪਕ, ਫਾਊਂਡਰ, ਪ੍ਰਧਾਨ ਸਾਡੇ ਵਿੱਚ ਖੜੇ ਨੇ ਬਾਬਾ ਹਰਜੀਤ ਸਿੰਘ ਜੀ ਪੱਤੜ। ਲੰਮੇ ਸਮੇਂ ਤੋਂ ਇਹ ਇੱਥੇ ਯੁਵਰਾਜ ਮੋਟਰ ਗੈਰੇਜ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਬੀਟ ਜੂਸ ਕਰਾਸ ਦਾ ਲੰਗਰ ਜਿਹੜਾ ਫ੍ਰੀ ਲਾ ਰਹੇ ਆ। ਇਹਨਾਂ ਦਾ ਅੱਜ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਵਾ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹਨਾਂ ਨੇ ਇੱਕ ਜਿਹੜੀ ਵੱਡੀ ਟੀਮ ਹੈ, ਜਿਹੜੀ ਕੈਂਸਰ ਦੀ ਕੇਅਰ ਸੁਸਾਇਟੀ ਹੈਗੀ ਆ, SBI card ਤੇ ਵਰਲਡ ਕੈਂਸਰ ਕੇਅਰ, ਉਹਨਾਂ ਦੇ ਨਾਲ ਸਾਂਝਾ ਉਪਰਾਲਾ ਕੀਤਾ ਅੱਜ, ਜਿਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਵੱਡਾ ਕੈਂਪ ਲਾਇਆ ਵਾ। ਇਹ ਹਜ਼ਾਰਾਂ ਦੀ ਗਿਣਤੀ ਤਾਂ ਮੈਂ ਕਹਿ ਸਕਦਾ, ਪਰ ਸੈਂਕੜੇ ਦੀ ਗਿਣਤੀ ਲੋਕ ਜਿਹੜੇ ਅੱਜ ਇਹ ਕੈਂਪ ਦੇ ਵਿੱਚ ਆਪਣੇ ਵੱਖ-ਵੱਖ ਟੈਸਟ ਇਹਨਾਂ ਨੇ ਬੋਰਡ ਲਾਏ ਅੱਜ ਕਰਾਉਣ ਡਏ ਆ, ਜਿਹਦਾ ਕੋਈ ਪੈਸਾ ਨਹੀਂ ਚਾਰਜ ਕੀਤਾ ਜਾ ਰਿਹਾ, ਬਿਲਕੁਲ ਨਿਸ਼ੁਲਕ ਹੈ। ਹਰ ਤਰ੍ਹਾਂ ਦੇ ਟੈਸਟ ਜਿਹੜੇ ਫ੍ਰੀ ਕੀਤੇ ਜਾ ਰਹੇ ਆ। ਇਹ ਸਾਰੀ ਜਿਹੜੀ ਵਿਵਸਥਾ ਵਾ, ਇਹਦਾ ਸਾਰਾ ਜਿਹੜਾ ਸਿਹਰਾ ਵਾ, ਇਹ ਸਾਡੇ ਜਿਹੜੇ ਬਾਬਾ ਹਰਜੀਤ ਸਿੰਘ ਪੱਤੜ ਜੀ ਹੈ, ਇਹ ਇਹਨਾਂ ਨੂੰ ਮੈਂ ਵਧਾਈ ਦਿੰਦਾ। ਮੈਂ ਆਪਣੀ ਟੀਮ ਨਾਲ ਅੱਜ ਪਹੁੰਚਿਆ। ਮੇਰੇ ਨਾਲ ਬਹੁਤ ਹੀ ਮੇਰੇ ਸਤਿਕਾਰਯੋਗ ਸਾਥੀ ਸਰਦਾਰ ਇੰਦਰਜੀਤ ਸਿੰਘ ਜੀ ਚਾਹਲ, ਸੰਤੋਖ ਸਿੰਘ ਜੀ ਭੋਲਾ, ਭੁਪਿੰਦਰ ਸਿੰਘ ਜੀ ਨੰਦੜਾ ਔਰ ਮੇਰੀ ਟੀਮ ਬਾਕੀ ਵੀ ਆਉਣ ਵਾਲੀ ਹੈ, ਆਉਣ ਵਾਲੇ ਆ। ਬਾਕੀ ਸਾਡੇ ਯੂਨੀਅਨ ਦੇ ਡਾਇਰੈਕਟਰ ਡਾਕਟਰ ਐਚ.ਐਸ. ਬਾਵਾ ਆਪਣੀ ਟੀਮ ਨਾਲ ਪਹੁੰਚਣ ਵਾਲੇ ਆ। ਸੋ ਮੈਂ ਅੱਜ ਸਾਰੇ ਹੀ ਟੀਮ ਜਿਹੜੀ ਇਹਨਾਂ ਦੀ ਹੈਗੀ ਆ, ਬਾਬਾ ਜਗੀਰ ਸਿੰਘ ਜੀ, ਹੋਰ ਇਹਨਾਂ ਦੇ ਸਾਥੀ ਜਿੰਨੇ ਵੀ ਆ, ਯੂਕੇ ਤੋਂ ਵੀ ਬੜਾ ਇਹਨਾਂ ਨੂੰ ਸਾਂਝ ਜਾਂਦੀ ਹੈ, ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਵਾਂ ਕਿ ਇੱਦਾਂ ਦੇ ਮੈਂ ਔਰ ਗਾਂਹ ਵੀ ਇਹਨਾਂ ਨੂੰ ਇਹ ਕਹਾਂਗਾ ਕਿ ਇੱਦਾਂ ਦੀ ਜਿਹੜੇ ਉਪਰਾਲੇ ਕਰਦੇ ਰਹਿਣ ਤਾਂ ਕਿ ਗਰੀਬ ਜਨਤਾ ਦਾ ਭਲਾ ਹੋਵੇ। ਉਹਦੀ ਵਜ੍ਹਾ ਹੈ ਕਿ ਜਿਹੜਾ ਅੱਜ ਦਾ ਕੈਂਪ ਹੈ, ਜੇ ਜਿੰਨੇ ਟੈਸਟ ਇਹਨਾਂ ਲਿਖੇ ਆ, ਜਿੰਨੇ ਕਰਨਗੇ, ਇਹ ਤਾਂ ਜੇ ਤੁਸੀਂ ਕਿਤੇ ਪ੍ਰਾਈਵੇਟ ਹਸਪਤਾਲ 'ਚ ਚੱਲ ਜਾਓ ਤਾਂ 5000 ਤੋਂ ਥੱਲੇ ਗੱਲ, 600 ਰੁਪਏ ਦਾ ਡਾਕਟਰ ਫੀਸ ਲੈਂਦਾ ਵਾ, ਇਹ ਤਾਂ ਸਾਰਾ ਫ੍ਰੀ ਹੈ। ਸੋ ਮੈਂ ਬਹੁਤਾ ਜ਼ਿਆਦਾ ਨਾ ਕਹਿੰਦਾ ਹੋਇਆ, ਇਹਨਾਂ ਨੂੰ ਸਾਰੀ ਟੀਮ ਨੂੰ ਵਧਾਈ ਦਿੰਦਾ ਵਾਂ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਤੇ ਜਿਹੜੇ ਪੱਤਰਕਾਰ ਸਾਥੀ ਆਏ, ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਇਹ ਇੱਦਾਂ ਦੇ ਜਿਹੜੇ ਧਾਰਮਿਕ ਪ੍ਰੋਗਰਾਮ ਹੈ, ਸਮਾਜਿਕ ਪ੍ਰੋਗਰਾਮ ਹੈ, ਜਿਨ੍ਹਾਂ ਦੇ ਨਿਸ਼ੁਲਕ ਬਗੈਰ ਲੈਣੇ ਦੇ ਉੱਤੇ ਖਬਰਾਂ ਪ੍ਰਕਾਸ਼ਿਤ ਕਰਦੇ ਆ, ਲੋਕਾਂ ਤੱਕ ਪਹੁੰਚਾਉਂਦੇ ਆ, ਸਰਕਾਰ ਤੱਕ ਪਹੁੰਚਾਉਂਦੇ ਆ। ਤੁਹਾਡਾ ਵੀ ਸਾਡੀ ਜਿਹੜੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਬਾਨੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ, ਉਦਾਸੀਨ ਸੰਪਰਦਾਇ, ਜਿਨ੍ਹਾਂ ਦੇ ਇੱਥੇ ਭਾਈ ਹਰਜੀਤ ਸਿੰਘ, ਜਿਨ੍ਹਾਂ ਨੇ ਵੈਦਕੀ ਸਿੱਖੀ, ਵੈਦਕੀ ਵਾਲਾ ਲੋਕ ਭਲਾਈ ਵਿੱਚ ਦਵਾਈਆਂ ਵੀ ਲੋਕਾਂ ਨੂੰ ਦਿੰਦੇ ਹਨ। ਅੱਜ ਜੋ ਵੱਡਾ ਉਪਰਾਲਾ ਇਤਿਹਾਸਕ ਸ਼ਹਿਰ 18ਵੀਂ ਸਦੀ ਦੇ ਸਾਬਕਾ ਬਾਦਸ਼ਾਹ ਸਰਦਾਰ ਜੱਸਾ ਸਿੰਘ ਦੇ ਰਿਆਸਤੀ ਸ਼ਹਿਰ ਵਿੱਚ ਦੂਸਰਾ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ ਤੇ ਪੂਰਨ ਸਿੰਘ ਹੋਰਾਂ ਦੇ ਨਾਲ ਦੇ ਪ੍ਰੋਫੈਸਰ ਗੁਰਮੁਖ ਸਿੰਘ ਵੀ ਆਪਣੇ ਸ਼ਹਿਰ ਦੇ ਸਨ। ਇਹ ਸ਼ਹਿਰ ਦੇ ਵਿੱਚ ਮਹਾਨ ਮਹਾਨ ਹਸਤੀਆਂ ਪਹਿਲਾਂ ਵੀ ਹੋ ਚੁੱਕੀਆਂ ਹਨ। ਸੋ ਅਸੀਂ ਬੜਾ ਹੀ ਭਾਈ ਹਰਜੀਤ ਸਿੰਘ ਵੈਦ ਦਾ ਧੰਨਵਾਦੀ ਹਾਂ, ਜਿਨ੍ਹਾਂ ਇੰਨਾ ਪਰਉਪਕਾਰ ਵਾਲਾ ਉੱਦਮ ਔਰ ਕਦਮ ਚੁੱਕਿਆ ਹੈ। ਇਹ ਸਾਡੇ ਇਲਾਕੇ ਨੂੰ ਬੜੀ ਮਾਨਤਾ ਵਾਲੀ ਗੱਲ ਹੈ ਕਿ ਵਰਲਡ ਕੈਂਸਰ ਦੇ ਸੰਬੰਧ ਵਿੱਚ ਅੱਜ ਇਹਨਾਂ ਕੈਂਪ ਲਵਾਇਆ ਤੇ ਸਾਰੀ ਸੁਸਾਇਟੀ ਦੇ ਮੈਂਬਰਾਂ ਨੂੰ ਨਾਲ ਲੈ ਕੇ ਔਰ ਸਹਿਯੋਗ ਪੁੱਛ ਕੇ ਵੀ ਕਿਵੇਂ ਸਾਰਿਆਂ ਨੇ ਸਲਾਹ ਦਿੱਤੀ ਹੈ। ਇਹ ਇਦੋਂ ਵੱਡਾ ਹੋਰ ਪੁੰਨ ਕਿਹੜਾ ਹੈ ਜਿਹੜਾ ਮਨੁੱਖਤਾ ਦੀ ਸੇਵਾ, ਇਹ ਵਾਹਿਗੁਰੂ ਦੀ ਸੇਵਾ। ਇਸੇ ਸੇਵਾ ਨੂੰ ਮੁੱਖ ਰੱਖ ਕੇ ਬਾਬਾ ਨਾਨਕ ਜੀ ਥਾਂ ਥਾਂ ਗਏ ਤੇ ਲੋਕਾਂ ਦਾ ਪਰਉਪਕਾਰ ਛੁਟਕਾਰਾ ਕੀਤਾ, ਪਰਉਪਕਾਰ ਕੀਤੇ, ਦੁਖੀਆਂ ਦੇ ਦੁੱਖ ਨਿਵਾਰੇ। ਅੱਜ ਇਸ ਸੇਵਾ ਵਿੱਚ ਸਾਡੇ ਕਪੂਰਥਲੇ ਵੱਲੋਂ ਜੋ ਇਹਨਾਂ ਨੇ ਕੈਂਪ ਲਵਾਇਆ, ਸਾਡੇ ਕਪੂਰਥਲੇ ਦਾ ਮਾਣ ਹੈ ਤੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।